ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਮਾਲਪੂੜੇ। ਮਾਲਪੂੜੇ ਬਣਾਉਣ ਦੇ ਲਈ ਇੱਧਰ ਆਪਾਂ ਦੋ ਕੌਲੀਆਂ ਆਟੇ ਦੀਆਂ ਲਈਆਂ ਨੇ, ਇੱਧਰ ਆਪਾਂ ਥੋੜ੍ਹੀ ਸੌਂਫ ਲਈ ਹੈ, ਇੱਕ ਕੱਪ ਦੁੱਧ ਦਾ, ਇੱਧਰ ਆਪਾਂ ਗੁੜ ਦਾ ਚੂਰਾ ਲਿਆ। ਤੁਸੀਂ ਇਸ ਦੀ ਥਾਂ ਤੇ ਸ਼ੱਕਰ ਦੀ ਵਰਤੋਂ ਵੀ ਕਰ ਸਕਦੇ ਹੋ। ਉੱਧਰ ਆਪਾਂ ਦੇਸੀ ਘਿਓ ਲਿਆ। ਤਾਂ ਆਓ ਆਪਾਂ ਸ਼ੁਰੂ ਕਰਦੇ ਹਾਂ। ਅੱਜ ਆਪਾਂ ਬਣਾਵਾਂਗੇ ਦੇਸੀ ਘਿਓ ਦੇ ਵਿੱਚ ਮਾਲਪੂੜੇ। ਤੁਸੀਂ ਚਾਹੋ ਤਾਂ ਤੇਲ ਦੇ ਵਿੱਚ ਵੀ ਇਸ ਨੂੰ ਬਣਾ ਸਕਦੇ ਹੋ। ਆਪਾਂ ਇੱਕ ਬੈਟਰ ਤਿਆਰ ਕਰ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਸੌਂਫ ਐਡ ਕਰਾਂਗੇ। ਇੱਕ ਚਮਚ ਆਪਾਂ ਸੌਂਫ ਲਿਆ, ਇੱਕ ਕੌਲੀ ਜਿਹੜੀ ਆਪਾਂ ਗੁੜ ਦਾ ਚੂਰਾ ਲਿਆ ਉਸ ਨੂੰ ਆਪਾਂ ਇਸ ਵਿੱਚ ਐਡ ਕਰਾਂਗੇ ਤੇ ਫਿਰ ਆਪਾਂ ਇੱਕ ਕੱਪ ਦੁੱਧ ਦਾ ਜਿਹੜਾ ਲਿਆ ਉਸ ਨੂੰ ਇਹਦੇ ਵਿੱਚ ਐਡ ਕਰ ਲਵਾਂਗੇ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਇੱਕ ਬੈਟਰ ਤਿਆਰ ਕਰ ਲਵਾਂਗੇ। ਵਿੱਚ ਇੱਕ ਕੌਲੀ ਪਾਣੀ ਦੀ ਐਡ ਕਰਾਂਗੇ। ਆਪਾਂ ਹੌਲੀ ਹੌਲੀ ਜਿਹੜਾ ਪਾਣੀ ਆ ਉਸ ਨੂੰ ਇਸ ਦੇ ਵਿੱਚ ਐਡ ਕਰਾਂਗੇ ਤੇ ਚੰਗੀ ਤਰ੍ਹਾਂ ਇਸ ਨੂੰ ਕੀ ਆ ਮਿਕਸ ਕਰ ਲਵਾਂਗੇ। ਤਾਂ ਹਾਂਜੀ, ਆਪਣਾ ਇੱਕ ਕੱਪ ਦੁੱਧ ਦੇ ਨਾਲ ਤੇ ਇੱਕ ਕੌਲੀ ਪਾਣੀ ਦੇ ਨਾਲ ਆਪਣਾ ਜਿਹੜਾ ਸਮੂਥ ਬੈਟਰ ਹੈ ਬਣ ਕੇ ਤਿਆਰ ਹੋ ਚੁੱਕਿਆ। ਇਹਦੇ ਵਿੱਚ ਕੋਈ ਵੀ ਜਿਹੜੀ ਗੰਢ ਹੈ ਉਹ ਨਹੀਂ ਹੈਗੀਗੀ, ਬਿਲਕੁਲ ਆਪਣਾ ਵਧੀਆ ਬੈਟਰ ਬਣ ਚੁੱਕਿਆ। ਹੁਣ ਇਹਨੂੰ ਆਪਾਂ ਕੁਝ ਸਮੇਂ ਦੇ ਲਈ ਰੈਸਟ ਤੇ ਰੱਖ ਦੇਵਾਂਗੇ ਤੇ ਆਪਾਂ ਤਵੇ ਨੂੰ ਗਰਮ ਕਰਾਂਗੇ। ਤਾਂ ਹਾਂਜੀ, ਆਪਣੀ ਇੱਧਰ ਜਿਹੜੀ ਕੜਾਈ ਉਹ ਗਰਮ ਹੋ ਚੁੱਕੀ ਹੈ। ਇਹਦੇ ਵਿੱਚ ਜਿਹੜਾ ਆਪਾਂ ਘਿਓ ਪਾਇਆ ਉਹ ਵੀ ਗਰਮ ਹੋ ਚੁੱਕਿਆ। ਇੱਧਰ ਆਪਣਾ ਬੈਟਰ ਵੀ ਰੈਡੀ ਆ। ਇਹ ਬੈਟਰ ਅਗਰ ਤੁਹਾਨੂੰ ਸੰਘਣਾ ਲੱਗ ਰਿਹਾ ਤਾਂ ਤੁਸੀਂ ਹੋਰ ਪਾਣੀ ਇਸ ਦੇ ਵਿੱਚ ਐਡ ਕਰ ਸਕਦੇ ਹੋ। ਵੈਸੇ ਇਸ ਤੋਂ ਜ਼ਿਆਦਾ ਨਾ ਸੰਘਣਾ ਹੋਣਾ ਚਾਹੀਦਾ, ਨਾ ਹੀ ਇਸ ਤੋਂ ਜ਼ਿਆਦਾ ਪਤਲਾ ਹੋਣਾ ਚਾਹੀਦਾ। ਇਸੇ ਬੈਟਰ ਦੇ ਨਾਲ ਆਪਾਂ ਕੀ ਆ ਹੁਣ ਮਾਲਪੂੜੇ ਬਣਾਉਣਾ ਸ਼ੁਰੂ ਕਰਦੇ ਹਾਂ। ਤਾਂ ਹਾਂਜੀ, ਹੁਣ ਆਪਾਂ ਮਾਲਪੂੜੇ ਬਣਾਉਣੇ ਸ਼ੁਰੂ ਕਰਦੇ ਹਾਂ। ਤਾਂ ਹੁਣ ਆਪਾਂ ਇੱਕ ਇੱਕ ਕਰਕੇ ਇਸ ਨੂੰ ਘਿਓ ਦੇ ਵਿੱਚ ਐਡ ਕਰਾਂਗੇ। ਤੁਸੀਂ ਜਿਹੜਾ ਇਹਦਾ ਸਾਈਜ਼ ਹੈ ਉਹ ਵੱਧ ਘੱਟ ਕਰ ਸਕਦੇ ਹੋ, ਵੱਡਾ ਕਰਨਾ ਚਾਹੁੰਦੇ ਵੱਡਾ ਸਾਈਜ਼ ਬਣਾ ਸਕਦੇ ਹੋ। ਅਸੀਂ ਇੱਥੇ ਮੀਡੀਅਮ ਸਾਈਜ਼ ਹੀ ਲਿਆ ਹੋਇਆ। ਤਾਂ ਇਸ ਤਰੀਕੇ ਦੇ ਨਾਲ ਆਪਾਂ ਕੀ ਹੈ ਕੜਾਈ ਦੇ ਵਿੱਚ ਮਾਲਪੂੜੇ ਬਣਾ ਲਵਾਂਗੇ। ਆਪਾਂ ਥੋੜ੍ਹਾ ਥੋੜ੍ਹਾ ਇਹਦੇ ਉੱਤੇ ਘਿਓ ਪਾਉਂਦੇ ਰਵਾਂਗੇ। ਹੁਣ ਆਪਾਂ ਇਹਦੀ ਜਿਹੜੀ ਸਾਈਡ ਆ ਉਸਨੂੰ ਪਲਟਾਂਗੇ। ਤਾਂ ਹਾਂਜੀ, ਆਪਾਂ ਹੁਣ ਇਸ ਦੀ ਸਾਈਡ ਨੂੰ ਕੀ ਆ ਪਲਟ ਲਿਆ। ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਵਧੀਆ ਤਰੀਕੇ ਦੇ ਨਾਲ ਬਣ ਰਹੇ ਨੇ। ਨਾਲੇ ਆਪਾਂ ਦੇਸੀ ਘਿਓ ਦੇ ਵਿੱਚ ਬਣਾ ਰਹੇ ਹਾਂ। ਤੁਸੀਂ ਚਾਹੋ ਤਾਂ ਤੁਸੀਂ ਤੇਲ ਦੇ ਵਿੱਚ ਵੀ ਇੱਦਾਂ ਬਣਾ ਸਕਦੇ ਹੋ। ਇਸੇ ਤਰੀਕੇ ਦੇ ਨਾਲ ਆਪਾਂ ਬਾਕੀ ਦੇ ਜਿਹੜੇ ਮਾਲਪੂੜੇ ਆ, ਬਾਕੀ ਦਾ ਜਿਹੜਾ ਬੈਟਰ ਆ ਉਸ ਦੇ ਨਾਲ ਆਪਾਂ ਮਾਲਪੂੜੇ ਬਣਾ ਲਵਾਂਗੇ। ਉਸੇ ਤਰੀਕੇ ਦੇ ਨਾਲ ਆਪਾਂ ਇੱਕ ਹੋਰ ਜਿਹੜਾ ਮਾਲਪੂੜਾ ਉਹ ਵੀ ਬਣਾ ਲਿਆ ਹੈ। ਆਪਾਂ ਇਹਦੀ ਸਾਈਡ ਪਲਟਤੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਵਧੀਆ ਤਰੀਕੇ ਦੇ ਨਾਲ ਬਣ ਰਹੇ ਨੇ। ਇੱਕ ਵਾਰ ਤੁਸੀਂ ਜ਼ਰੂਰ ਘਰੇ ਇੱਦਾਂ ਟਰਾਈ ਕਰਕੇ ਦੇਖਿਓ।
ਤਾਂ ਹਾਂਜੀ, ਆਪਣੇ ਜਿਹੜੇ ਮਾਲ ਪੂੜੇ ਉਹ ਕਿੰਨੇ ਵਧੀਆ ਤਰੀਕੇ ਦੇ ਨਾਲ ਬਣੇ ਆ, ਤੁਸੀਂ ਦੇਖ ਸਕਦੇ ਹੋ। ਇੱਧਰ ਆਪਾਂ ਖੀਰ ਦੇ ਨਾਲ ਇਸ ਨੂੰ ਕੀ ਹੈ ਸਰਵ ਕੀਤਾ। ਤਾਂ ਤੁਸੀਂ ਵੀ ਜ਼ਰੂਰ ਇੱਕ ਵਾਰ ਘਰੇ ਟਰਾਈ ਕਰਕੇ ਦੇਖਿਓ ਇਸੇ ਤਰੀਕੇ ਦੇ ਨਾਲ। ਉਮੀਦ ਹੈ ਕਿ ਤੁਸੀਂ ਇੱਕ ਵਾਰ ਬਣਾਓਗੇ ਤਾਂ ਜ਼ਰੂਰ ਦੁਬਾਰੇ ਫੇਰ ਟਰਾਈ ਕਰੋਗੇ। ਮਿਲਦੇ ਹਾਂ ਕਿਸੇ ਨਵੀਂ ਰੈਸਪੀ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।